ਤੇ ਇੱਕ ਮੰਦਭਾਗੀ ਖਬਰ ਹੈ, ਦੌੜਾਕ ਫੌਜਾ ਸਿੰਘ ਨਹੀਂ ਰਹੇ। ਬਜ਼ੁਰਗ ਮੈਰਾਥਨ ਫੌਜਾ ਸਿੰਘ ਦਾ ਦੇਹਾਂਤ ਹੋ ਗਿਆ। ਇੱਕ ਸੌ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਫੌਜਾ ਸਿੰਘ ਦਾ ਨਾਮ ਹਰ ਕੋਈ ਜਾਣਦਾ ਹੈ। ਦੌੜ ਦੇ ਵਿੱਚ ਕਈ ਵਿਸ਼ਵ ਰਿਕਾਰਡ ਉਹਨਾਂ ਨੇ ਬਣਾਏ ਨੇ ਔਰ ਵਿਸ਼ਵ ਦੇ ਪਹਿਲੇ ਸੌ ਸਾਲਾਂ ਦੌੜਾਕ ਸਨ। ਉੱਨੀ ਸੌ ਗਿਆਰਾਂ ਦਾ ਉਹਨਾਂ ਦਾ ਬਰਥ ਸੀ, ਇੱਕ ਅਪ੍ਰੈਲ ਉੱਨੀ ਸੌ ਗਿਆਰਾਂ, ਸੋ ਇੱਕ ਸੌ ਚੌਦਾਂ ਸਾਲ ਦੇ ਕਰੀਬ ਉਹਨਾਂ ਦੀ ਉਮਰ ਸੀ ਔਰ ਸੰਨ ਦੋ ਹਜ਼ਾਰ ਦੇ ਵਿੱਚ ਉਹਨਾਂ ਨੇ ਪਹਿਲੀ ਵਾਰ ਜਿਹੜੀ ਹੈ ਉਹ ਮੈਰਾਥਨ ਦੌੜੀ ਸੀ। ਉਸ ਵੇਲੇ ਉਹਨਾਂ ਦੀ ਉਮਰ ਉਨਾਨਵੇਂ ਸਾਲ ਸੀ। ਫਿਰ ਦੋ ਹਜ਼ਾਰ ਤਿੰਨ ਦੇ ਵਿੱਚ ਬਾਨਵੇਂ ਸਾਲ ਦੀ ਉਮਰ ਦੇ ਵਿੱਚ ਜਦੋਂ ਉਹਨਾਂ ਨੇ ਹਿੱਸਾ ਲਿਆ ਤਾਂ ਉਸ ਵੇਲੇ ਉਹਨਾਂ ਨੇ ਪੰਜ ਘੰਟੇ ਚਾਲੀ ਮਿੰਟ ਦਾ ਵਿਸ਼ਵ ਰਿਕਾਰਡ ਬਣਾਇਆ ਸੀ। ਉਸ ਵੇਲੇ ਨੱਬੇ ਪਲੱਸ ਦੀ ਕੈਟਾਗਰੀ ਦੇ ਵਿੱਚ ਉਹਨਾਂ ਦਾ ਇਹ ਇਹ ਰਿਕਾਰਡ ਸੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਲੰਡਨ ਮੈਰਾਥਨ ਸੀ ਦੋ ਹਜ਼ਾਰ ਤਿੰਨ ਦੇ ਵਿੱਚ, ਉਹ ਛੇ ਘੰਟੇ ਦੋ ਮਿੰਟ ਦੇ ਵਿੱਚ ਉਹਨਾਂ ਨੇ ਪੂਰੀ ਕੀਤੀ ਸੀ। ਅਗਸਤ ਦੋ ਹਜ਼ਾਰ ਬਾਰਾਂ ਤੱਕ ਉਹਨਾਂ ਨੇ ਛੇ ਲੰਡਨ ਮੈਰਾਥਨ, ਦੋ ਕੈਨੇਡਾਈ ਮੈਰਾਥਨ, ਨਿਊਯਾਰਕ ਮੈਰਾਥਨ ਤੇ ਹੋਰ ਅਨੇਕਾਂ ਇਹੋ ਜਿਹੀਆਂ ਮੈਰਾਥਨ ਸੀ ਜਿਸ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ। ਸੋ ਦੌੜਾਕ ਫੌਜਾ ਸਿੰਘ, ਉਹਨਾਂ ਦਾ ਨਾਮ ਅੱਡ ਅੱਡ ਛੋਟੇ ਨਾਮਾਂ ਦੇ ਨਾਲ ਮਸ਼ਹੂਰ ਸੀ। ਕੋਈ ਪੱਗ ਵਾਲਾ ਭੁਚਾਲ ਕਹਿੰਦਾ ਸੀ, ਕੋਈ ਦੌੜ ਦਾ ਬਾਬਾ ਕਹਿੰਦਾ ਸੀ, ਕੋਈ ਸੁਪਰਮੈਨ ਸਿੱਖ ਕਹਿੰਦਾ ਸੀ। ਅਲੱਗ-ਅਲੱਗ ਨਾਮ ਉਹਨਾਂ ਦੇ ਨਾਮ ਦੇ ਨਾਲ ਜੁੜੇ ਹੋਏ ਸੀ। ਇੱਕ ਅਪ੍ਰੈਲ ਉੱਨੀ ਸੌ ਗਿਆਰਾਂ ਦਾ ਉਹਨਾਂ ਦਾ ਬਰਥ ਸੀ ਔਰ ਇੱਕ ਸੌ ਚੌਦਾਂ ਸਾਲ ਦੀ ਉਮਰ। ਬਿਆਸ ਪਿੰਡ ਜਿਹੜਾ ਸੀ ਜਲੰਧਰ ਦਾ, ਉੱਥੇ ਉਹਨਾਂ ਦਾ ਜਨਮ ਹੋਇਆ ਸੀ, ਬ੍ਰਿਟਿਸ਼ ਇੰਡੀਆ ਦੇ ਉਸ ਵੇਲੇ ਪੰਜਾਬ ਦੇ ਵਿੱਚ। ਸੋ ਸਹਿਜ ਜੁਨੇਜਾ ਸਾਡੇ ਸਹਿਯੋਗੀ ਜੁੜੇ ਨੇ ਹੋਰ ਗੱਲਬਾਤ ਦੇ ਲਈ। ਸਹਿਜ, ਕਦੋਂ ਉਹਨਾਂ ਦਾ ਦੇਹਾਂਤ ਹੋਇਆ, ਕਿੱਥੇ ਸੀ ਉਸ ਵੇਲੇ ਉਹ ਔਰ ਕੌਣ ਇਸ ਵੇਲੇ ਉਹਨਾਂ ਦੀ ਦੇਖਭਾਲ ਕਰ ਰਿਹਾ ਸੀ, ਕਿਸ ਕਿੱਥੇ ਰਹਿੰਦੇ ਸੀ?
ਬਿਲਕੁਲ ਵਿਜੇ, ਗੱਲ ਕਰੀਏ ਤਾਂ ਜਿਹੜਾ ਕੀ ਹੈ ਜਿਹੜੀ ਪ੍ਰਾਥਮਿਕ ਹਲੇ ਜਾਣਕਾਰੀ ਮਿਲੀ ਹੈਗੀ ਹੈ ਪਰਿਵਾਰ ਵੱਲੋਂ, ਤਾਂ ਇਹੀ ਜਾਣਕਾਰੀ ਮਿਲੀ ਹੈ ਕਿ ਦੁਪਹਿਰ ਕੇ ਵੇਲੇ ਜਿਹੜੀ ਉਹਨਾਂ ਦੀ ਡੈਥ ਹੋਈ ਹੈਗੀ ਹੈ। ਹਲੇ ਕਾਰਨ ਤੇ ਜਿਹੜਾ ਕੀ ਹੈ ਘਰ ਦੇ ਵਿੱਚ ਦੱਸਿਆ ਜਾ ਰਿਹਾ ਉਹ ਮੌਜੂਦ ਸੀਗੇ, ਪਰ ਹਲੇ ਇਹ ਵੀ ਦੱਸਿਆ ਗਿਆ ਕਿ ਜਿਹੜੇ ਕਿ ਪਰਿਵਾਰਕ ਮੈਂਬਰ ਜਿਹੜੇ ਉਹਨਾਂ ਦੇ ਵਿਦੇਸ਼ ਵਿੱਚ ਰਹਿੰਦੇ ਨੇ, ਉਹਨਾਂ ਦੇ ਆਉਣ ਦੀ ਜਿਹੜੀ ਉਡੀਕ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਜਿਹੜੀ ਅੰਤਿਮ ਰਸਮਾਂ ਜਿਹੜੀਆਂ ਨਿਭਾਈਆਂ ਜਾਣਗੀਆਂ। ਔਰ ਜਾਣਕਾਰੀ ਇਹ ਵੀ ਮਿਲ ਰਹੀ ਹੈਗੀ ਹੈ ਕਿ ਜਿਹੜੀ ਜਿਹੜੇ ਫੌਜਾ ਸਿੰਘ ਸੀ ਉਹਨਾਂ ਨੂੰ ਬ੍ਰਿਟਿਸ਼ ਨੈਸ਼ਨੈਲਿਟੀ ਮਿਲੀ ਹੋਈ ਸੀ, ਕਿਉਂਕਿ ਉਹਨਾਂ ਨੇ ਕਾਫੀ ਜਿਹੜੇ ਕੀ ਹੈ ਰਿਕਾਰਡ ਤੋੜੇ ਸੀਗੇ ਤੇ ਕਾਫੀ ਜਿਹੜਾ ਉਹਨਾਂ ਨੂੰ ਨਾਮ ਦੇਸ਼ਾਂ ਵਿਦੇਸ਼ਾਂ 'ਚ ਪੰਜਾਬ ਦਾ ਤੇ ਜਲੰਧਰ ਦਾ ਜਿਹੜਾ ਰੋਸ਼ਨ ਕੀਤਾ ਸੀਗਾ, ਤਾਂ ਉਸ ਨੂੰ ਲੈ ਕੇ ਕਾਫੀ ਮਾਣ ਜਿਹੜਾ ਕੀ ਹੈ ਜਲੰਧਰ ਵਾਸੀ ਮਹਿਸੂਸ ਕਰਦੇ ਸੀ। ਔਰ ਕੋਈ ਵੀ ਪ੍ਰੋਗਰਾਮ ਜਦੋਂ ਸਰਕਾਰੀ ਕੋਈ ਵੀ ਹੈਲਥ ਨੂੰ ਲੈ ਕੇ ਪ੍ਰੋਗਰਾਮ ਕਰਵਾਇਆ ਜਾਂਦਾ ਸੀਗਾ ਤਾਂ ਖਾਸ ਤੌਰ ਤੇ ਫੌਜਾ ਸਿੰਘ ਨੂੰ ਜਿਹੜਾ ਕਿ ਚੀਫ ਗੈਸਟ ਦੇ ਤੌਰ ਤੇ ਬੁਲਾਇਆ ਜਾਂਦਾ ਸੀਗਾ। ਤਾਂ ਫੌਜਾ ਸਿੰਘ ਦੀ ਜਿਹੜੀ ਇੰਸਪੀਰੇਸ਼ਨ ਹੈ ਉਹ ਲੋਕਾਂ ਨੂੰ ਭਾਵੁਕ ਕਰਦੀ ਸੀ ਔਰ ਜਿਹੜਾ ਕੀ ਹੈ ਲੋਕ ਵੀ ਇੰਸਪਾਇਰ ਹੋ ਕੇ ਉਸ ਤੋਂ ਆਪਣੇ ਆਪ ਨੂੰ ਫਿਟ ਰੱਖਣ ਦੀ ਗੱਲ ਆਖਦੇ ਸੀ। ਜੀ ਵਿਜੇ।
ਅੱਛਾ, ਇਹ ਹੈ ਆਪਣੇ ਪਿੰਡ ਹੀ ਸੀ, ਇੱਥੇ ਸੀਗੇ?
ਬਿਲਕੁਲ, ਹਾਲੇ ਤੱਕ ਜਿਹੜੀ ਜਾਣਕਾਰੀ ਮਿਲੀ ਉਹ ਪਿੰਡ ਦੇ ਵਿੱਚ ਹੀ ਉਸ ਟਾਈਮ ਤੇ ਮੌਜੂਦ ਸੀਗੇ ਜਦੋਂ ਉਹਨਾਂ ਦੀ ਜਿਹੜੀ ਹੈ ਡੈਥ ਹੋਈ।